ਹੈਲੋ ਗਾਇਜ਼, ਮੈਂ ਆਪਣੀ ਮੰਮੀ ਦੇ ਘਰ ਆਈ ਹੋਈ ਹਾਂ। ਇਹ ਈਸ਼ੂ ਹੈ, ਇਹ ਲੱਕੀ ਹੈ। ਲੱਕੀ ਦਾ ਮੂੰਹ ਵਿੰਗਾ ਹੀ ਨਹੀਂ ਹੋਇਆ। ਲੱਕੀ ਹੈ, ਇਹ ਰੋਹਿਤ ਹੈ। ਦੰਦ ਦੇਖੋ ਕਿੰਨੇ ਛੋਟੇ ਛੋਟੇ ਆ। ਇਹ ਮੇਰਾ ਮੁੰਡਾ ਬੈਠਾ ਪਿੱਛੇ, ਉਹ ਦੰਦੇ ਨਹੀਂ ਵਿੰਗੇ ਹੋ ਰਹੇ। ਆੜੇ ਬੈਠਾ, ਹਾਂ ਹੁਣ ਹੋਏ ਅਸਲੀ। ਇੱਧਰ ਨਵੂ ਬੈਠੀ ਹੈ, ਨਵੂ ਦੇ ਦੇਖੋ। ਹੈਲੋ ਗਾਇਜ਼, ਤੁਸੀਂ ਤਾਂ ਮੈਨੂੰ ਜਾਣਦੇ ਹੋ। ਅਸੀਂ ਪਹਿਲਾਂ ਵੀ ਗਾਇਜ਼ ਤੁਹਾਨੂੰ ਮਿਲੇ ਸੀਗੇ ਇੱਕ ਦਿਨ ਮੇਰੇ ਬਲੌਗ 'ਚ, ਤੇ ਅੱਜ ਮੈਂ ਪਿੰਡ ਆ ਕੇ ਇਦਾਂ ਦਾ ਬਲੌਗ ਬਣਾ ਰਹੀ ਹਾਂ।
ਕਈਆਂ ਨੂੰ ਲੱਗਦਾ ਵੀ ਜਿਹੜੇ ਸਾਡੇ ਵਲੌਗ ਹੈ ਤਾਂ ਮੇਰੀ ਰਹਿਣੀ ਸਹਿਣੀ ਹੈ ਪਿੰਡਾਂ ਵਾਲੀ ਹੈ। ਇਹ ਸੱਚਾਈ ਹੈ ਜੀ, ਕਿਉਂਕਿ ਮੈਂ ਪਿੰਡ ਦੀ ਹਾਂ, ਤਾਂ ਮੇਰੀ ਰਹਿਣੀ ਸਹਿਣੀ 'ਚ, ਮੇਰੇ ਬੋਲ ਚਾਲ 'ਚ ਤੁਹਾਨੂੰ ਪਿੰਡਾਂ ਦਾ ਹੀ ਝਲਕੂਗੀ। ਚਾਹੇ ਮੇਰੇ ਰਹਿਣਾ ਹੋਵੇ, ਚਾਹੇ ਮੇਰਾ ਬੋਲਣਾ ਹੋਵੇ, ਉਹਦੇ 'ਚ ਪਿੰਡ ਤਾਂ ਜ਼ਰੂਰ ਆਊਗਾ, ਕਿਉਂਕਿ ਜਦ ਮੇਰੀ ਪਰਵਰਿਸ਼ ਜਿਹੜੀ ਸ਼ੁਰੂ ਤੋਂ ਰਹਿਣ ਸਹਿਣ ਹੈ ਜੀ ਮੇਰਾ ਪਿੰਡ 'ਚ ਹੋਇਆ। ਮੈਰਿਜ ਤੋਂ ਬਾਅਦ ਮੈਂ ਸ਼ਹਿਰ 'ਚ ਚਲੇ ਗਈ, ਖਾਸ ਸ਼ਹਿਰ 'ਚ, ਪਰ ਜਿਹੜੀ ਪਹਿਲਾਂ ਸੀਗੀ ਮੇਰੀ ਬਚਪਨ ਤੋਂ ਲੈ ਕੇ ਮੇਰੀ 22-23 ਸਾਲ ਦੀ ਏਜ ਹੈ, ਇਸ ਪਿੰਡ 'ਚ ਗੁਜ਼ਰੀ ਹੈ। ਇਸ ਕਰਕੇ ਮੇਰੀ ਰਹਿਣੀ ਸਹਿਣੀ 'ਚ ਤੇ ਮੇਰੀ ਬੋਲ ਚਾਲ 'ਚ ਪੇਂਡੂਪਣ ਆਇਆ। ਮੈਨੂੰ ਮਾਣ ਹੈ ਇਸ ਚੀਜ਼ ਦਾ, ਮੈਨੂੰ ਕੋਈ ਸ਼ਰਮ ਨਹੀਂ ਹੈਗੀ ਕਿ ਮੈਂ ਪਿੰਡ ਦੀ ਹਾਂ। ਮੈਨੂੰ ਬਹੁਤ ਵਧੀਆ ਲੱਗਦਾ, ਮੈਨੂੰ ਸਕੂਨ ਹੈ ਕਿ ਮੈਂ ਪਿੰਡ ਦੀ ਹਾਂ। ਪਰ ਕਈ ਲੋਕ ਆਪਣੇ ਰੂਟਸ, ਜਿਹੜੀਆਂ ਜੜ੍ਹਾਂ ਹੈ ਆਪਣੀਆਂ, ਉਹਨਾਂ ਨੂੰ ਭੁੱਲ ਗਏ। ਪਹਿਲਾਂ ਸਾਰੇ ਹੀ ਪਿੰਡਾਂ ਦੇ ਹੁੰਦੇ ਸੀਗੇ, ਕੋਈ ਖਾਸ ਕੋਈ ਜਿਹੜਾ ਬੰਦਾ ਕੋਈ ਵਧੀਆ ਸਰਵਿਸ ਤੇ ਲੱਗ ਜਾਂਦਾ ਸੀਗਾ, ਉਹੀ ਸ਼ਹਿਰ 'ਚ ਜਾ ਕੇ ਸ਼ਿਫਟ ਹੁੰਦਾ ਤਾ। ਜ਼ਿਆਦਾਤਰ ਲੋਕ ਪਿੰਡਾਂ 'ਚ ਰਹਿੰਦੇ ਤੇ ਮਤਲਬ ਕਿ ਕਸਬਿਆਂ ਦੇ ਨਾਲ ਤਾਲ ਪਿੰਡਾਂ ਦੇ ਨੇੜੇ ਤੇੜੇ ਪਿੰਡਾਂ ਦੇ ਇੱਕ ਕਸਬਾ ਹੁੰਦਾ ਤਾ, ਉਹਦੇ ਵਿੱਚ ਜੇ ਕੋਈ ਵਧੀਆ ਸਰਵਿਸ ਵਗੈਰਾ ਕਰਨ ਲੱਗ ਜਾਂਦਾ ਤਾ ਨਾ, ਉਹ ਪਿੰਡ ਛੱਡ ਜਾਂਦਾ ਤਾ, ਮਤਲਬ ਕਿ ਸ਼ਹਿਰ 'ਚ ਸ਼ਿਫਟ ਹੋ ਜਾਂਦਾ ਤਾ। ਪਰ ਅਸੀਂ ਪਿੰਡ ਹੈ ਸਾਡਾ 10 ਕੁ ਕਿਲੋਮੀਟਰ ਸ਼ਹਿਰ ਤੋਂ ਪਿੰਡ ਦੂਰ ਹੈ, ਰੋਪੜ ਸ਼ਹਿਰ ਤੋਂ 10 ਕਿਲੋਮੀਟਰ ਦਾ ਦੂਰੀ ਤੇ ਆ ਇਹ ਪਿੰਡ ਵੀ। ਪਰ ਮੈਨੂੰ ਬਹੁਤ ਮਾਣ ਹੈ, ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਪਿੰਡ ਦੀ ਹਾਂ ਤੇ ਮੈਨੂੰ ਪੇਂਡੂ ਕਹਾਣ 'ਚ ਕੋਈ ਬੇਇੱਜ਼ਤੀ ਫੀਲ ਨਹੀਂ ਹੁੰਦੀ, ਮੈਨੂੰ ਮਾਣ ਮਹਿਸੂਸ ਹੁੰਦਾ ਏ ਕਿ ਮੈਂ ਪਿੰਡ ਦੀ ਹਾਂ। ਜਿਹੜੀਆਂ ਚੀਜ਼ਾਂ ਸਾਨੂੰ ਪਿੰਡਾਂ 'ਚ ਮਿਲੀਆਂ ਏ, ਜਿਹੜੀਆਂ ਚੀਜ਼ਾਂ ਸਾਡੀ ਰੂਟਸ ਹੈ, ਸਾਡੇ ਰਹਿਣ ਸਹਿਣ ਦਾ ਇੱਕ ਸਲੀਕਾ ਹੈ ਨਾ, ਉਹ ਸਾਡੀ ਪਰਵਰਿਸ਼ ਤੋਂ ਹੀ ਮਿਲ ਜਾਂਦਾ ਸਾਨੂੰ। ਉਹ ਫਿਰ ਜਿੰਨਾ ਮਰਜ਼ੀ ਅਸੀਂ ਚੇਂਜ ਕਰੀ ਜਾਈਏ ਆਪਣੇ ਆਪ ਨੂੰ, ਚਾਹੇ ਮੈਂ ਸ਼ਹਿਰ 'ਚ ਚਲ ਜਾਵਾਂ, ਚਾਹੇ ਮੈਂ ਕਿੱਥੇ ਵੀ ਮਰਜ਼ੀ ਚਲੇ ਜਾਵਾਂ, ਚਾਹੇ ਮੈਂ ਬਾਹਰ ਚਲੇ ਜਾਵਾਂ, ਪਰ ਜਿਹੜੀ ਮੇਰੀ ਰੂਟਸ ਹੈ ਨਾ, ਜਿਹੜੀ ਮੇਰੇ ਪਰਵਰਿਸ਼ ਹੈ, ਮੇਰੀ ਰਹਿਣੀ ਸਹਿਣੀ ਪਿੰਡ ਦੀ ਹੈ, ਤਾਂ ਉਹ ਮੇਰੀ ਕਿਤੇ ਨਾ ਕਿਤੇ ਜ਼ਰੂਰ ਤੁਹਾਨੂੰ ਝਲਕੂਗੀ ਜ਼ਰੂਰ ਮੇਰੀ ਗੱਲ 'ਚ ਜਾਂ ਮੇਰੇ ਰਹਿਣ ਸਹਿਣ 'ਚ। ਕਈ ਲੋਕਾਂ ਨੂੰ ਪੇਂਡੂ ਕਹਾਣ 'ਚ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਪਰ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਪਿੰਡ ਦੀ ਹਾਂ। ਹਾਂ, ਮੈਂ ਪਿੰਡ ਦੀ ਹਾਂ, ਮੈਂ ਇੱਕ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਧੀ ਹਾਂ, ਕਿਉਂਕਿ ਮੇਰੇ ਘਰ ਦੇ ਸਾਰੇ ਖੇਤੀ ਵਿੱਚ ਹੈ, ਸਰਵਿਸ ਵਿੱਚ ਵੀ ਹੈ, ਪਰ ਸਾਡੇ ਉਰੇ ਖੇਤੀ ਆਪਣੀ ਹੈ, ਇਸ ਕਰਕੇ ਖੇਤੀ ਵਿੱਚ ਹੈ ਸਾਰੇ। ਹੁਣ ਦੇਖੋ ਮੇਰੇ ਚਾਚੇ ਤਾਏ ਸਾਰੇ ਆਪਣੇ ਆਪਣੇ ਖੇਤਾਂ 'ਚ ਕੱਦੂ ਵਗੈਰਾ ਕਰਨ ਲੱਗੇ ਹੋਏ, ਧਾਨ ਲੱਗ ਰਹੇ ਆ ਸਾਡੇ। ਤੇ ਮੇਰੇ ਭਰਾ ਦੋਨੇ ਬਾਹਰ ਹੈ, ਇਸ ਕਰਕੇ ਸਾਡੇ ਜਿਹੜੀ ਜ਼ਮੀਨ ਹੈ ਉਹ ਸਾਡੇ ਚਾਚੇ ਤਾਇਆਂ ਦੇ ਨਾਲ ਰਲ ਕੇ ਹੀ ਵਾਹੀ ਵਹਾਈ ਜਾਂਦੀ ਹੈ। ਸਾਡੇ ਕੋਈ ਕਰਨ ਵਾਲਾ ਨਹੀਂ ਹੈਗਾ ਘਰ 'ਚ ਖੇਤੀ, ਇਸ ਕਰਕੇ ਸਾਡੇ ਚਾਚੇ ਨਾਲ ਹੋ ਕੇ ਸਾਡੀ ਖੇਤੀ ਕਰਦੇ ਆ।
ਤੇ ਆਹ ਇੱਧਰ ਪਾਈਪ ਹਲੇ ਲਾਇਆ ਹੋਇਆ ਹੈ ਉਹਨਾਂ ਨੇ, ਹੁਣ ਰੋਹਿਤ ਖੋਲਣ ਦੀ ਤਿਆਰੀ ਵਿੱਚ ਆ। ਇੱਧਰ ਜਿੰਮੀ ਵੀ ਦੇਖ ਰਿਹਾ ਹੈ, ਜਿੰਮੀ ਫੁੱਲ ਖੁਸ਼ ਹੈ ਖੇਤਾਂ 'ਚ ਘੁੰਮ ਘੁੰਮ ਕੇ। ਉਧਰ ਸਾਰੇ ਆ ਰਹੇ ਆ। ਇਹਨੇ ਖੋਲ ਲਿਆ ਪਾਣੀ ਤੇ ਹੁਣ ਇਹ ਨਹਾਉਂਗੇ ਸਾਰੇ ਜਾਣੇ, ਅਸੀਂ ਵਿੱਚ ਬੱਚਿਆਂ 'ਚ ਨਹਾਉਂਗੇ। ਕਿਆ ਕਰਨਾ, ਸਵੀਮਿੰਗ ਪੂਲਾਂ ਨੇ ਇਹਦਾ ਮੁਕਾਬਲਾ ਡਾਇਰੈਕਟ ਪਾਣੀ ਦਾ। ਆ ਭਿੰਦਰ ਮੇਰਾ ਭਾਣਜਾ ਨਹਾ ਰਿਹਾ ਹੈ। ਡੁੱਬਿਓ ਨਾ ਪੁੱਤ, ਨਾ ਕੱਪੜੇ ਭਿਓਇਓ। ਜਿੰਮੀ ਵੀ ਦੇਖ ਰਿਹਾ ਨਹਾਉਣ ਵਾਸਤੇ, ਹੁਣ ਜਿੰਮੀ ਨੂੰ ਵੀ ਨਲਾਇਆ ਜਾਊਗਾ। ਹਾਂਜੀ, ਕਰ ਦੋ, ਜਿੰਮੀ ਨੂੰ ਨਹਾ ਰਹੇ ਅੱਜ। ਜਿੰਮੀ ਨੂੰ ਛੱਡ ਦੇ, ਕਿਸੇ ਤੈਰਨ ਦੇ ਥੋੜਾ ਜਿਹਾ। ਕੋਈ ਨਾ, ਸੁੱਕ ਜਾਣਾ।
ਸੁੱਕਦਾ ਨਹੀਂ ਹੈਗਾ ਛੇਤੀ ਇਹ।
ਸੁੱਕਣਾ ਪਾ ਦੇ ਕਿਸੇ ਨੂੰ। ਨਹਾ ਲਾ ਜਿੰਮੀ।
ਲੈ ਵੀ ਇਹਨੂੰ ਫੜ ਪਹਿਲਾਂ, ਇਹਨੂੰ ਫੜ।
ਹੋਰ ਨਹਾ ਲੈਂਦੇ ਪੁੱਤ ਇਹਨੂੰ।
ਨਹੀਂ, ਉੱਪਰ ਸਿੱਟ ਲੱਗਿਆ।
ਨਹੀਂ ਨਹੀਂ, ਉੱਧਰ ਡੁੱਬ ਜੂਗਾ।
ਨਹੀਂ ਡੁੱਬਦਾ।
ਇਹਨੂੰ ਕਹਿੰਦਾ ਮੈਨੂੰ ਬੜੇ ਚਵੱਚੇ ਚ ਨਹਾਉਣਾ ਹੈ ਭਾਈ। ਹਾਏ ਡੁੱਬ, ਹੇ ਭਗਵਾਨ।
ਉਹ ਰੋਜ਼ ਰਹਿਣ ਦੇ, ਦਾਦੀ ਕਹਿੰਦੀ ਉਹਰੇ ਪਾਣੀ ਪੈ ਜਾਣਾ।
ਹਟ ਜਾ ਪੁੱਤ। ਡਰ ਰਿਹਾ ਜਿੰਮੀ ਵੈਸੇ ਖੁੱਲੇ ਪਾਣੀ ਕਰਕੇ ਨਾ ਥੋੜਾ ਜਿਹਾ, ਪਰ ਹੁਣ ਇਹਨੂੰ ਕੱਢੂੰਗੇ, ਬਾਹਰ ਕੱਢ ਦੇਣਾ। ਥੋੜੀ ਦੇਰ ਹੋਰ ਨਹਾ ਲਵੇ, ਫਿਰ ਕੱਢ ਦੇਣਾ।
ਪਾਣੀ ਪੈ ਜਾਂਦਾ।
ਇਹਨੇ ਪਾਈਪ ਲਾਣਾ ਹੈ ਰੋਹਿਤ ਨੇ।
ਪੈਪ ਲਾ ਦੇ ਰੋਹਿਤ, ਪੈਪ ਲਾ ਦੇ।
ਪੈਪ ਕਿਆ ਲਾਣਾ ਹੈ?
ਪਾਣੀ ਆਉਣਾ ਇੱਧਰ ਫੇਰ ਯਾਰ।
ਇਹਨਾਂ ਨੂੰ
ਅਸੀਂ ਸਾਰੇ ਨਿਕਲੋ, ਤੁਸੀਂ ਬਾਹਰ ਪਾਪਾ, ਅਸੀਂ ਗੱਲਾਂ ਕਰਦੇ
ਪਹਿਲਾਂ ਲੱਕੀ ਦੇ ਬਹੁਤ ਦੇਰ ਲੱਗਦੀ ਐ ਐਨਕਾਂ ਲੱਗਣੇ ਨੂੰ।
ਲੱਕੀ ਦੀ ਵਾਰੀ, ਫਿਰ ਇਸ਼ੂ ਦੀ ਵਾਰੀ, ਫਿਰ ਮੰਮਾ ਦੀ ਵਾਰੀ, ਫਿਰ ਰੋਹਿਤ ਦੀ ਵਾਰੀ, ਫਿਰ ਮੇਰੀ ਵਾਰੀ, ਫਿਰ ਕੀਸ਼ੂ ਦੀ ਵਾਰੀ। ਜ਼ੂਮ ਕਰ। ਅੱਛਾ, ਮੰਮੀ ਜੀ ਨੇ ਸਾਡੇ ਵਾਸਤੇ ਮੰਗਾਏ ਹੈ ਸਮੋਸੇ।
ਅਸੀਂ ਸਾਰੇ ਇਕੱਠੇ ਹੋ ਕੇ ਏਸੀ ਵਾਲੇ ਰੂਮ 'ਚ ਬੈਠੇ ਆ, ਸਾਰੇ ਗੱਦੇ ਲਾ ਲਏ ਨੀਚੇ ਅਸੀਂ, ਤੇ ਸਾਡੀ ਸ਼ਾਮ ਨੂੰ ਚੱਲ ਰਹੀ ਹੈ ਸਮੋਸਾ ਪਾਰਟੀ।
ਜਿਹਦੇ ਰਾਤ ਨੂੰ ਬਣਾਏ ਤੇ ਪਤਾ ਨਹੀਂ।
ਨਵੂ ਨੇ ਇੰਨੇ ਸਾਰੇ ਆਲੂ ਤੇ ਅੱਡੀ ਟੋਕਰੀ ਗੋਲਗੱਪਿਆਂ ਦੀ ਖਾ ਲਈ ਨਵੂ ਨੇ, ਪੂਰੀ ਗੋਲਗੱਪਿਆਂ ਦੀ ਉਹਨੇ। ਇਹ ਤਾਂ ਫੇਰ ਵੀ ਤਿੰਨ ਜਾਣੇ ਬੈਠੇ ਆ।
ਤੇ ਸਾਡੀ ਨਵੂ ਬਾਹੂਬਲੀ ਗੋਲਗੱਪਾ ਖਾਂਦੀ ਹੈ, ਤਾਂ ਇਹਨੇ ਆਲੂ ਰੱਖੀ ਫਿਰਦੀ ਹੈ।
ਇਹਦੇ ਵਿੱਚ ਦੇ ਦਿਓ ਥੋੜੇ ਜਿਹੇ ਪਾ ਕੇ, ਬਾਕੀ ਕੱਢ ਲਓ।
ਇੱਧਰ ਕੀਸ਼ੂ ਨੇ ਨੇਰੀਆਂ ਲਿਆਂਦੀਆਂ ਪਈਆਂ ਗੋਲਗੱਪਿਆਂ ਦੀਆਂ। ਮੈਂ ਸਾਰਿਆਂ ਤੇ ਘੱਟ ਖਾਂਦੀ ਆ।
ਮਸਾਲਾ ਹੈਗਾ।
ਜਿਹੜਾ ਡਾਉਂਗਾ ਜੀ ਉਹ ਬਸ ਦੋਨੇ ਭੈਣਾਂ ਖਤਮ ਕਰ ਚੁੱਕੀਆਂ ਏ। ਇੱਧਰ ਈਸ਼ੂ ਤੇ ਨਵੂ। ਹੁਣ ਥੋੜੇ ਜਿਹੇ ਗੋਲਗੱਪੇ ਰਹਿ ਗਏ ਬਸ। ਬਸ ਚਾਰ ਪੰਜ ਵੀ ਰਹਿ ਗਏ, 10 ਕੁ ਰਹਿ ਗਏ।
ਤੇ ਜੀ ਹੁਣ ਨਵੂ ਤੇ ਇਸ਼ੂ ਚੈਲੰਜ ਕਰਨ ਲੱਗੇ।